ਜੰਡਿਆਲਾ ਗੁਰੂ ਵਿੱਚ ਫਿਰ ਚੱਲੀਆਂ ਗੋਲੀਆਂ, ਇੱਕ ਪਾਰਲਰ ਦਾ ਕੰਮ ਕਰਦੀ ਲੜਕੀ ਦੇ ਉੱਤੇ ਹੋਈ ਫਾਇਰਿੰਗ। ਪਹਿਲਾਂ ਆਈ ਸੀ ਇਹਨਾਂ ਨੂੰ ਥ੍ਰੈਟ ਕਾਲ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਪੰਜਾਬ ਦਾ ਮਾਹੌਲ ਦਿਨੋਂ ਦਿਨ ਵਿਗੜਦਾ ਜਾ ਰਿਹਾ ਹੈ। ਪਹਿਲਾਂ ਭਾਵੇਂ ਸਵੇਰੇ ਇੱਕ ਸੁਨਿਆਰੇ ਦੀ ਬੁਰੀ ਤਰ੍ਹਾਂ ਜਿਹੜੀ ਹੈ ਉਸ ਨੂੰ ਆਪਣਾ ਘੇਰ ਕੇ ਕੁੱਟਮਾਰ ਕੀਤੀ ਗਈ, ਭਾਵੇਂ ਉਹਨਾਂ ਦਾ ਪੈਸੇ ਦਾ ਲੈਣ ਦੇਣ ਨਿਕਲਿਆ, ਲੇਕਿਨ ਇਸ ਤਰ੍ਹਾਂ ਦੀ ਕੁੱਟਮਾਰ ਕਰਨਾ ਇਹ ਵੀ ਕਿਤੇ ਸਹੀ ਨਹੀਂ ਸੀ। ਅਤੇ ਉਸ ਤੋਂ ਬਾਅਦ ਸ਼ਾਮ ਦੇ ਟਾਈਮ ਜਿਹੜੀ ਹੈ ਇੱਕ ਲੜਕੀ ਜਿਹੜੀ ਆਪਣੇ ਸਲੂਨ ਦੇ ਉੱਤੇ ਜਦੋਂ ਜਾਣ ਲੱਗੀ ਤਾਂ ਉਸ ਦੇ ਉੱਤੇ ਵੀ ਫਾਇਰਿੰਗ ਹੋ ਗਈ। ਫਾਇਰਿੰਗ ਹੋਣ ਤੋਂ ਬਾਅਦ ਉਹਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਅਤੇ ਪੈਰ ਦੀ ਗੋਲੀ ਲੱਗਣ ਤੋਂ ਬਾਅਦ ਉਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਕਿਸ ਤਰ੍ਹਾਂ ਦੀ ਕੋਈ ਪੈਸੇ ਦੇ ਲੈਣ ਦੇਣ ਦੀ ਧਮਕੀ ਆਈ ਸੀ, ਲੇਕਿਨ ਪੁਲਿਸ ਇਸ ਮਾਮਲੇ ਦੀ ਸਾਰੇ ਦੀ ਜਾਂਚ ਕਰ ਰਹੀ ਹੈ।
ਗੱਲ ਹੈ ਵੀ ਫਾਇਰ ਚੱਲੇ ਬਾਹਰੋਂ, ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ।
ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈਗੀ ਮੇਰੀ।
ਨਹੀਂ, ਜਿਹੜੀ ਦੁਕਾਨ ਜਿੱਥੇ ਫਾਇਰਿੰਗ ਹੋਈ?
ਉਹ ਕਸ਼ਿਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ।
ਅੱਛਾ।
ਉਹ ਆਪ ਚਲਾਉਂਦੇ ਨੇ।
ਸਲੂਨ 'ਚ ਬੈਠੇ ਸੀ?
ਹਾਂ, ਸਲੂਨ ਦੇ ਵਿੱਚ ਬੈਠੇ ਸੀ, ਸਮਾਨ ਸਾਂਭਦੇ ਪਏ ਸੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਉੱਥੇ?
ਅਪਰੋਕਸੀਮੇਸ਼ਨ ਚਾਰ ਤੋਂ ਪੰਜ ਫਾਇਰ ਹੋਏ ਨੇ ਉਹਨਾਂ 'ਤੇ।
ਤੁਸੀਂ ਵੀ ਜਵਾਬੀ ਫਾਇਰ ਕੀਤੀ ਉਹਨਾਂ ਨੇ?
ਹਾਂ, ਮੇਰੇ ਰਿਲੇਟਿਵ ਹੈਗੇ ਨੇ, ਉਹਨਾਂ ਨੇ ਜਵਾਬੀ ਫਾਇਰ ਤਿੰਨ ਚਾਰ ਕੀਤੇ ਨੇ ਉਹਨਾਂ 'ਤੇ, ਪਰ ਉਹ ਨਿਕਲ ਗਏ ਹੁਣ ਚਿਰ।
ਤੇ ਕਿੰਨੇ ਬੰਦੇ ਆਏ ਸੀ ਸ਼ਾਇਦ?
ਅਪਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਅਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ ਦੇ, ਮੂੰਹ ਬੰਨੇ ਹੋਏ ਸੀ।
ਤੁਹਾਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅੱਗੇ ਧਮਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ, ਕੋਈ ਲੜਾਈ ਝਗੜਾ? ਫਾਇਰ ਕਿਸ
ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ, ਮੈਂ ਆਣ ਕੇ ਕਰਦਾ ਕੋਈ।
ਠੀਕ ਸਰ, ਓਕੇ।
ਨਾਮ ਅਨੁਪਾਲ ਹੈ।
ਅੰਕਲ, ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਹੈ ਵੀ ਇੱਕੋ ਦਮ ਅਸੀਂ ਤਾਂ ਆਪਣੇ ਆਪਣੇ ਕਮਰੇ 'ਚ ਬੈਠੇ ਹੋਏ ਸੀ, ਇੱਕੋ ਦਮ ਫਾਇਰਿੰਗ ਹੋਈ ਹੈ। ਦਰਾਣੀ ਮੇਰੀ ਹੈ ਉਹ ਜਿਹਨੂੰ ਗੋਲੀ ਲੱਗੀ ਹੈ, ਅਤੇ ਉਹ ਦੁਕਾਨ 'ਚ ਕੋਈ ਸਮਾਨ ਲੈਣ ਵਾਸਤੇ ਗਈ ਸੀ ਅਤੇ ਇੱਕੋ ਦਮ ਹੀ ਉਹ- ਉਹਦੇ ਰੋਣ ਦੀ ਆਵਾਜ਼ ਆਈ ਅਤੇ ਗੋਲੀ ਚੱਲਣ ਦੀ ਆਵਾਜ਼ ਆਈ ਹੈ ਅਤੇ ਮੈਂ ਇੱਕਦਮ ਕਮਰੇ 'ਚੋਂ ਬਾਹਰ ਆਈ ਹਾਂ ਅਤੇ ਦੇਖਿਆ ਉੱਥੇ ਖੂਨੋ ਖੂਨ ਹੋਈ ਪਈ ਸੀ ਉੱਥੇ ਉਹ। ਫਿਰ ਆਪਣਾ ਮਤਲਬ ਕਿ ਸਾਡੇ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਕੋਲ ਆਪਣੀ ਪਰਸਨਲ ਫਾਈਨ ਰਾਈਫਲ ਹੈਗੀ ਉਹਨਾਂ ਕੋਲ। ਉਹਨਾਂ ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਭੱਜ ਗਏ। ਫਿਰ ਉਹ ਪੰਜ ਚਾਰ ਪੰਜ ਬੰਦੇ ਹੈਗੇ ਸੀ ਉਹ।
ਕੌਣ ਬੰਦੇ ਪਤਾ ਲੱਗਾ ਕਿਹਨਾਂ ਨੇ ਚਲਾਈ?
ਨਹੀਂ ਜੀ, ਕਿਤੇ ਪਤਾ, ਉਹ ਭੱਜ ਗਏ। ਅਸੀਂ ਤਾਂ ਅੰਦਰ ਬੈਠੇ ਹੋਏ ਸੀ ਸਾਰੇ ਜਣੇ।
ਕਾਹਤੇ ਆਏ ਹੋ?
ਸਰ ਪਤਾ ਨਹੀਂ ਸਰ, ਸਾਹਮਣੇ ਸ਼ੋਪ ਹੈਗੀ, ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ।
ਤੁਹਾਡੀ ਕਾਹਦੀ ਦੁਕਾਨ?
ਸਾਡੀ ਸਰ ਆਪਣਾ ਪਾਰਲਰ ਹੈਗਾ, ਸਲੂਨ ਹੈਗਾ ਇਹਨਾਂ ਦਾ ਦਰਾਣੀ ਦਾ।
ਤੁਹਾਡੇ ਵੱਲੋਂ ਕਿੰਨੇ ਫਾਇਰ ਹੋਏ?
ਤੇ ਲੜਕੀ ਸਲੂਨ 'ਚ ਬੈਠੀ ਸੀ?
ਹਾਂਜੀ।
ਤੁਸੀਂ ਕਿੰਨੇ ਫਾਇਰ ਕੀਤੇ ਸੀ ਤੁਹਾਡੀ?
ਸਰ ਮੈਨੂੰ ਕੁਛ ਨਹੀਂ ਆਈਡੀਆ ਸੀ ਕਿੰਨੇ ਫਾਇਰ ਹੋਏ ਜੀ।
ਨਹੀਂ, ਤੁਸੀਂ ਵੀ ਫਾਇਰਿੰਗ ਕੀਤੀ ਉਹਨਾਂ ਦੇ?
ਮਤਲਬ ਟੋਟਲ ਫਾਇਰ ਸਰ ਪੰਜ ਹੋਏ ਆ, ਟੋਟਲ ਫਾਇਰ ਪੰਜ ਹੋਏ ਆ, ਪਰ ਇਹ ਨਹੀਂ ਪਤਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਆ।
ਤੁਸੀਂ ਜਵਾਬੀ ਫਾਇਰਿੰਗ ਕੀਤੀ?
ਹਾਂਜੀ।
ਤੁਹਾਡੇ ਕੋਲ ਪਿਸਟਲ ਹੈਗਾ ਸੀ?
ਨਹੀਂ ਸਰ, ਸਾਡੇ ਕੋਲ ਫਿਰ ਸਾਡੇ ਕੋਲ ਨਹੀਂ ਹੈਗਾ ਪਿਸਟਲ ਸਰ।
ਤੇ ਜਿਹੜੇ ਜਿਹੜੇ ਫਾਇਰ, ਤੁਹਾਡੀ ਗੋਲੀ ਜਿਹੜੀ ਲੱਗੀ, ਉਹ ਕਿੱਥੇ ਕਿੱਥੇ ਲੱਗੀ ਹੈ ਜਿਹਦੇ?
ਸਰ ਪੈਰ 'ਤੇ ਲੱਗੀ ਸਰ ਗੋਲੀ ਸਰ।
ਤੇ ਹੁਣ ਕਿੱਥੇ ਲੱਗੀ ਉਹ?
ਹੌਸਪੀਟਲ ਸਰ ਲੈ ਗਏ ਉਹਨੂੰ।
ਠੀਕ ਹੈ ਕੰਡੀਸ਼ਨ?
ਸਰ ਹਾਲੇ ਕੋਈ ਪਤਾ ਨਹੀਂ ਸਰ।
ਕੀ ਮੰਗ ਕਰਦੇ ਜੀ?
ਪਤਾ ਨਹੀਂ ਸਰ, ਪੈਸੇ ਦੀ ਮਤ ਮੰਗ ਕੀਤੀ ਹੈ।
ਹੈਂ?
ਹਸਬੈਂਡ ਆ ਗਏ, ਉਹਨਾਂ ਨਾਲ ਗੱਲ ਕਰ ਲਓ।
ਸਾਹਿਬ ਵੱਲੋਂ ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣਾ ਹੈਗਾ ਕਿ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਅਹ, ਮਿਲੇ ਜਿਨ੍ਹਾਂ ਨੇ ਪੁਲਿਸ ਤੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਤੇ, ਤੇ ਉਹਦੇ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ।
ਇੱਕ ਲੱਤ ਤੇ ਲੱਗੀ ਕਿ ਦੋਵਾਂ ਲੱਤਾਂ ਤੇ ਗੋਲੀਆਂ ਲੱਗੀ?
ਨਹੀਂ, ਇੱਕ ਇੱਕ ਲੱਤ ਤੇ ਕਿ ਨਹੀਂ ਇਹਨਾਂ ਦੇ, ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ।
ਇਹਨਾਂ ਦੇ? ਹਾਂਜੀ।
ਅਹ,
ਸਰ, ਦੱਸਿਆ ਜਾ ਰਿਹਾ ਕਿ ਕੋਈ ਥ੍ਰੈਟ ਦਾ ਮਾਮਲਾ ਹੈ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਹੈ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਟੋਟਲ ਕਿੰਨੇ ਫਾਇਰ ਹੋਏ ਆ, ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਜੀ ਹਸਪੀਟਲ ਹੀ ਆਇਆ, ਬਾਕੀ ਮੌਕੇ ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਹੋਏ।
ਇਹ ਕਿੰਨਾ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ, ਕੋਈ ਨਾਮ ਪਤਾ?
ਥ੍ਰੈਟ ਤਾਂ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਮ- ਮੁਨਾਸਿਬ, ਲੇਕਿਨ ਇਹ ਵੀ ਮੈਂ ਛੋਟੀ ਦਿੰਦਾ ਵੀ ਜਿੱਦਾਂ ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ, ਹੰਡਰਡ ਪਰਸੈਂਟ ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ, ਤੇ ਇਹ ਵੀ ਜਲਦੀ ਤੋਂ ਜਲਦੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੋਈ ਸ- ਕੋਈ ਸਮਝ ਲੱਗੇ ਕੋਈ ਕੀ ਕਾਰਨ ਕੀ ਹੋ ਸਕਦਾ ਮਤਲਬ ਕੋਈ?
ਕਾਰਨ ਦਾ ਤਾਂ ਹੁਣ ਜਿੱਦਾਂ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ ਐਸਐਸਪੀ ਸਾਹਿਬ ਤੋਂ ਵੀ ਉਹਨਾਂ ਨੇ ਤੁਹਾਨੂੰ ਦਿੱਤੀ ਆ, ਪੀਸੀ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ।
ਹਮ ਹਮ
ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ, ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਉਹ ਇਨਵੈਸਟੀਗੇਟ ਕਰਾਂਗੇ।
ਸਰ, ਜੋ ਥ੍ਰੈਟ ਕਾਲਾਂ ਆ ਰਹੀਆਂ ਵਾ, ਇਹਦੇ ਸੰਬੰਧ ਵਿੱਚ ਅਹ, ਜਿਹੜਾ ਸਾਈਬਰ ਕ੍ਰਾਈਮ ਆ, ਉਹਦੇ ਵੱਲੋਂ ਕਿੰਨੀ ਕੁ ਅਹ, ਹੋ ਰਹੀ ਹੈ ਜੀ?
ਦੇਖੋ, ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਹੈ। ਜਿਹੜੀ ਸਾਡਾ ਸੈੱਲ ਹੈਗਾ, ਉਹ ਉਹਦੀ ਮਦਦ ਨਾਲ, ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆ ਪਹਿਲੇ ਟਰੇਸ ਕੀਤੇ ਆ। ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜ਼ਿਲ੍ਹੇ ਦਾ, ਤੇ ਉਹਦੀ ਕਾਫੀ ਮਦਦ ਹੈ ਸਾਡਾ ਇਸ ਕੰਮ 'ਚ।
ਬਿਲਕੁਲ, thank you.